ਸਾਡੇ ਘਰ ਦੀ ਛੱਤ ਬੜੀ ਕਮਜ਼ੋਰ ਸੀ ਤੇ ਛੱਤ ਡਿੱਗ ਪਈ ਆ। ਹਾਂਜੀ, ਤੇ ਅਸੀਂ ਦੂਸਰੇ ਘਰ ਵਿੱਚ ਗੁਜ਼ਾਰਾ ਕਰ ਰਹੇ ਹਾਂ। ਹਾਂਜੀ, ਜਿਹਦੇ ਵਿੱਚ ਸਾਡੇ ਜਵਾਈ ਭਾਈ ਵੀ ਆਉਂਦੇ ਆ। ਅਸੀਂ ਇੱਕੋ ਕਮਰੇ 'ਚ ਰਹਿ ਰਹੇ ਹਾਂ, ਉਹਦੇ ਵਿੱਚ ਬਾਲੇ ਲੱਗੇ ਹੋਏ ਨੇ। ਹਾਂਜੀ, ਤੇ ਤੁਹਾਨੂੰ ਪਤਾ ਹੀ ਆ, ਤੇ ਜੇ ਜਵਾਈ ਭਾਈ ਆਉਣਗੇ ਤਾਂ ਬੱਚੇ ਕਿੱਧਰ ਜਾਣਗੇ? ਹਾਂਜੀ, ਨਾ ਸਾਡੇ ਘਰ ਨਾ ਲੈਟਰਿੰਗ ਨਾ ਬਾਥਰੂਮ ਆ। ਹਾਂਜੀ, ਤੇ ਬੱਚੀਆਂ ਸਾਡੀਆਂ ਜਾਂਦੀਆਂ ਨੇ ਦੂਜਾ ਆਪਣੇ ਖੇਤਾਂ ਵਿੱਚ ਪੈਖਾਨਾ ਕਰਨ ਵਾਸਤੇ, ਤੇ ਲੋਕੀ ਸਾਨੂੰ ਮਖੌਲ ਕਰਦੇ ਆ। ਹਾਂਜੀ, ਤੇ ਜਿਹੜਾ ਮੀਂਹ ਮਗਰੋਂ ਆਉਂਦਾ ਵਾ ਤੇ ਸਾਡਾ ਘਰ ਪਹਿਲਾਂ ਪਾਣੀ ਨਾਲ ਭਰ ਜਾਂਦਾ ਵਾ। ਤੁਸੀਂ ਵੇਖ ਸਕਦੇ ਹੋ ਸਾਡੇ ਘਰ ਦੀ ਕੀ ਹਾਲਾਤ ਆ। ਹਾਂਜੀ, ਸਾਰੀ ਦੁਨੀਆ ਨੂੰ ਪਤਾ ਵਾ, ਸਾਡੇ ਪਿੰਡ ਵਾਲਿਆਂ ਨੂੰ। ਤੇ ਪਿੰਡ ਵਾਲੇ ਜਿਹੜੇ ਆਉਂਦੇ ਸਾਡੇ ਘਰ ਤੇ ਕਹਿੰਦੇ ਵੀ ਤੁਸੀਂ ਵੋਟਾਂ ਪਾਓ, ਅਸੀਂ ਤੁਹਾਨੂੰ ਸਭ ਕੁਝ ਬਣਾ ਕੇ ਦਾਂਗੇ, ਘਰ ਹੀ ਬਣਾ ਕੇ ਦਾਂਗੇ, ਫਲੱਸ਼ ਹੀ ਬਣਾ ਕੇ ਦਾਂਗੇ, ਤੁਹਾਡੇ ਘਰ ਬਾਰੇ ਸੋਚਾਂਗੇ। ਜਦੋਂ ਵੋਟਾਂ ਪੈ ਜਾਂਦੀਆਂ ਨੇ ਤੇ ਉਹ ਕੋਈ ਸਾਡੀ ਕੋਈ ਬਾਤ ਨਹੀਂ ਪੁੱਛਦਾ। ਸਾਡੀਆਂ ਲੜਕੀਆਂ ਬਾਹਰ ਜਾਂਦੀਆਂ ਨੇ ਆਪਣਾ ਪੈਲੀਆਂ ਵਿੱਚ। ਹਾਂਜੀ, ਸਾਨੂੰ ਬੜੀ ਮੁਸ਼ਕਲ ਹੈ, ਦਿੱਕਤ ਬਹੁਤ ਜ਼ਿਆਦਾ ਆ ਰਹੀ ਹੈ। ਹਾਂਜੀ, ਤੇ ਇਹ ਗੱਲ ਹੈ ਵੀ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਨੀ ਆ ਵੀ ਸਾਡਾ ਘਰ ਬਾਰੇ ਸੋਚਿਆ ਜਾਵੇ, ਸਾਨੂੰ ਘਰ ਵਾਸਤੇ ਛੱਤ ਵਾਸਤੇ ਕੋਈ ਨਾ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ ਤਾਂ ਕਿ ਸਾਡਾ ਘਰ ਦਾ ਗੁਜ਼ਾਰਾ ਚੱਲ ਸਕੇ, ਲੈਟਰਿੰਗ ਬਾਥਰੂਮ ਬਣ ਸਕੇ। ਹਾਂਜੀ, ਬਸ। ਤੇ ਜਿਹੜਾ ਸਾਡੇ ਘਰ ਦਾ ਜਿਹੜਾ ਪਾਣੀ ਆ ਉਹ ਰੁਕਿਆ ਰਹੇ। ਹਾਂਜੀ, ਸਾਡੇ ਘਰ ਦਾ ਪਾਣੀ ਜਿਹੜਾ ਬਰਸਾਤ ਹੁੰਦੀ ਆ ਪਹਿਲਾਂ ਭਰ ਜਾਂਦਾ ਸਾਡਾ ਘਰ।
ਕਮਰੇ ਹੈ ਨਹੀਂ ਜੀ ਉੱਤੇ ਛੱਤ ਸਾਡੀ ਤੇ ਅਸੀਂ ਪਹਿਲਾਂ ਕਾਨਿਆਂ ਦੀ ਛੱਤ ਸੀ, ਫਿਰ ਹੁਣ ਟੀਨਾਂ ਪਾਈਆਂ ਜੀ, ਕਾਨਿਆਂ ਵਾਲੀ ਡਿੱਗ ਗਈ ਸੀਗੀ ਛੱਤ ਮੀਂਹ ਦੇ ਨਾਲ। ਇਹ 30 ਤਰੀਕ ਤੇ ਮੀਂਹ ਜਦੋਂ ਪਿਆ ਜਦੋਂ ਡਿੱਗ ਪਈ। ਦੋ ਬੇਟੀਆਂ ਜੀ ਤੇ ਇੱਕ ਹਸਬੈਂਡ ਜੀ। ਮੰਗ ਕਰੀਦੀ ਆ ਵੀ ਘਰ ਸਾਡਾ ਬਣ ਜੇ ਵਧੀਆ, ਛੱਤ ਛੁੱਤ ਪੈ ਜੇ।
ਠੀਕ ਹੈ, ਜਿਹੜੀ ਵੀ ਤੇਰੇ ਨਾਲ ਗੱਲਬਾਤ ਹੋਈ ਹੈ ਨਾ, ਛੋਟੇ ਲਫ਼ਜ਼ਾਂ ਦੇ ਵਿੱਚ ਜਲਦੀ ਕੰਮ ਕਰ। ਅੱਜ ਕੱਲ੍ਹ ਮੰਮੀ ਲੋਕਾਂ ਦੀ ਵੀਡੀਓ ਦੇਖਦੇ ਨੇ, ਕਿਉਂ ਜੀ? ਠੀਕ ਹੈ, ਛੋਟੇ ਹਾਂ, ਬਸ ਇਹ ਗੱਲ ਹੈ ਵੀ ਮੇਰੇ ਨਾਲ ਇਹ ਚੀਜ਼ਾਂ ਹੋਈਆਂ ਨੇ। ਥਾਣੇ ਕੋਲ ਕੰਪਲੇਂਟ ਦਿੱਤੀ ਹੈ, ਥਾਣੇ ਵਾਲਿਆਂ ਨੇ ਵੀ ਜਿਹੜਾ ਉਹਨਾਂ ਨੂੰ ਇਨਸਾਫ ਦਿੱਤਾ ਵਾ ਉਹ ਚੀਜ਼ਾਂ ਨਹੀਂ। ਉਹਦੇ ਬਾਅਦ ਹੁਣ ਅਫਸਰਾਂ ਕੋਲ ਅਸੀਂ ਦਰਖਾਸਤ ਮਾਰਦੇ ਹਾਂ, ਇਨਸਾਫ ਨਹੀਂ ਮਿਲਿਆ। ਹਾਂ, ਪ੍ਰਸ਼ਾਸਨ ਵੱਲੋਂ ਪਤਾ ਲੱਗੇ ਸਾਰਾ ਪਤਾ ਲੱਗੇ।